ਕਿ ਮੈਂ ਟੈਸਟ ਕਰੂੰਗੀ ਤੇ ਪਤਾ ਨਹੀਂ ਕੀ ਹੋਣਾ ਆ, ਮੈਂ ਫੇਰ ਮੂੰਹ ਲਮਕਾ ਕੇ ਮੂਹਰੇ ਜਾਊਂਗੀ ਇਹਨਾਂ ਦੇ। ਉਹ ਫੀਲਿੰਗ ਮੇਰੇ ਲਈ ਬਹੁਤ ਬੁਰੀ ਸੀਗੀ।
Praise God. Hallelujah.
Hallelujah,
ਮੈਂ ਪ੍ਰਭੂ ਦਾ ਧੰਨਵਾਦ ਕਰਦੀ ਹਾਂ ਕਿ ਮੇਰਾ ਉੱਚਾ ਨਾ ਮੇਰਾ ਸਿਰ ਉੱਚਾ ਕੀਤਾ ਆਪਣੇ ਨਾਮ ਦੇ ਲਈ।
Praise God. Hallelujah. ਪ੍ਰਭੂ ਦੇ ਨਾਮ ਨੂੰ ਤਾਲੀਆਂ, ਪ੍ਰਭੂ ਦੇ ਨਾਮ ਨੂੰ ਜਲਾਲ, ਪ੍ਰਭੂ ਦੇ ਨਾਮ ਨੂੰ।
ਹਾਲੇਲੂਇਆ, hallelujah.
Hallelujah, Hallelujah. ਜ਼ਬੂਰ ਪਚੱਤਰ ਦੇ ਵਿੱਚ ਲਿਖਿਆ ਹੈ, ਉੱਚਾ ਹੋਣਾ ਨਾ ਲਹਿੰਦਿਓਂ ਨਾ ਚੜ੍ਹਦਿਓਂ ਕਿਹਦੇ ਵੱਲੋਂ ਹੈ? ਪਰਮੇਸ਼ਰ ਵੱਲੋਂ ਹੈ। ਤੇ ਜਦੋਂ ਤੁਸੀਂ ਵਿਸ਼ਵਾਸ ਦੇ ਨਾਲ, ਈਮਾਨ ਦੇ ਨਾਲ ਪਰਮੇਸ਼ਰ ਦੇ ਘਰ ਵਿੱਚ, ਪਰਮੇਸ਼ਰ ਦੀ ਹਜ਼ੂਰੀ ਵਿੱਚੋਂ ਕੁਝ ਮੰਗਦੇ ਹੋ ਤੇ ਉਹਨੂੰ ਰਿਸੀਵ ਕਰਦੇ ਹੋ, ਤੇ ਖੁਦਾ ਤੁਹਾਡੀਆਂ ਝੋਲੀਆਂ ਨੂੰ ਭਰ ਦਿੰਦਾ। ਬੋਲੋ ਹਾਲੇਲੂਇਆ।
ਹਾਲੇਲੂਇਆ। ਖੁਦਾਵੰਦ ਦੀ ਪਾਕ ਹਜ਼ੂਰੀ ਵਿੱਚ ਆਏ ਹੋਏ ਸਾਰੇ ਮਸੀਹ ਭੈਣ ਭਾਈਆਂ ਨੂੰ ਔਰ ਖੁਦਾ ਦੇ ਦਾਸਾਂ ਨੂੰ ਮੇਰੇ ਅਤੇ ਮੇਰੇ ਪਰਿਵਾਰ ਵੱਲੋਂ ਜੈ ਮਸੀਹ ਦੀ। ਗਵਾਹੀ ਦਾ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਜ਼ਿੰਦਗੀ 'ਚ ਖੁਦਾ ਨੇ ਬਹੁਤ ਵੱਡਾ ਕੰਮ ਕੀਤਾ ਹੈ ਤੇ ਗਵਾਹੀ ਕੋਲ ਆ ਮੇਰੇ ਇਸ ਵਕਤ। ਖੁਦਾ ਦਾ ਧੰਨਵਾਦ ਕਰਦੇ ਹਾਂ ਦਿਲ ਤੇ ਦਿਲ ਦੀਆਂ ਗਹਿਰਾਈਆਂ ਤੋਂ। ਜਿੰਨਾ ਵੀ ਧੰਨਵਾਦ ਕਰੀਏ ਥੋੜ੍ਹਾ ਹੈ, ਕਿਉਂਕਿ ਬਹੁਤ ਅਰਸਾ ਹੋ ਗਿਆ ਸੀ ਸਾਡੀ ਸ਼ਾਦੀ ਨੂੰ, ਤਾਂ ਆਸ਼ੀਸ਼ ਨਹੀਂ ਸੀ। ਤੇ ਕਈ ਵਾਰੀ ਤਾਂ ਇਸ ਤਰ੍ਹਾਂ ਦਾ ਸਮਾਂ ਆਉਂਦਾ ਸੀ ਕਿ ਵਾਈਫ ਤਾਂ ਡਾਵਾਂਡੋਲ ਹੀ ਸੀ, ਕਿ ਤੁਹਾਨੂੰ ਸਭ ਨੂੰ ਪਤਾ ਹੀ ਆ ਕਿ ਆਪਾਂ ਇਸ ਦੁਨੀਆ ਵਿੱਚ ਵਿਚਰਦੇ ਹਾਂ ਤੇ ਬਹੁਤ ਸਾਰੀਆਂ ਗੱਲਾਂ ਹੋ ਜਾਂਦੀਆਂ। ਅਜੇ ਬੰਦੇ ਤੱਕ ਉਹ ਗੱਲਾਂ ਨਹੀਂ ਹੁੰਦੀਆਂ, ਜਨਾਨੀ ਤੱਕ ਜ਼ਿਆਦੀਆਂ ਹੋ ਜਾਂਦੀਆਂ, ਕਿਉਂਕਿ ਲੋਕਾਂ ਦੇ ਤਾਨੇ ਮਿਹਣੇ ਜਦੋਂ ਮੈਰਿਜ ਨੂੰ ਦੋ ਚਾਰ ਮਹੀਨੇ ਨਿਕਲ ਜਾਂਦੇ ਤਾਂ ਸਾਰੇ ਪੁੱਛਣ ਲੱਗ ਜਾਂਦੇ, ਤੇ ਸਾਡੇ ਤਾਂ ਚਾਰ ਸਾਲ ਨਿਕਲ ਗਏ ਸੀਗੇ। ਤੇ ਅਜਿਹੇ ਤਾਨੇ ਵੀ ਸੀਗੇ ਕੁਛ, ਤੇ ਬਹੁਤ ਸਾਰੇ ਵੀ ਕਹਿ ਲਓ ਵੀ ਸਾਡੀ ਸ਼ਰਮਿੰਦਗੀ ਨੂੰ ਖੁਦਾ ਨੇ ਦੂਰ ਕੀਤਾ।
ਹਾਲੇਲੂਇਆ।
ਕਿ ਜਦੋਂ ਕੋਈ ਪੁੱਛਦਾ ਸੀ ਕਿੰਨਾ ਟਾਈਮ ਹੋ ਗਿਆ ਸ਼ਾਦੀ ਨੂੰ, ਜਦੋਂ ਅਸੀਂ ਕਹਿੰਦੇ ਸੀ ਚਾਰ ਸਾਲ ਹੋ ਗਏ, ਸਾਢੇ ਚਾਰ ਸਾਲ ਹੋ ਗਏ, ਤੇ ਸਾਨੂੰ ਜਦੋਂ ਕਹਿੰਦੇ ਸੀ ਬੱਚਾ, ਤੇ ਸਾਨੂੰ ਆਪ ਨੂੰ ਵੀ ਦਿਲ ਨੂੰ, ਚਲੋ ਮੈਂ ਕਦੇ ਨਹੀਂ ਬੋਲਿਆ ਸੀ, ਪਰ ਮਿਸਿਸ ਬਹੁਤ ਜ਼ਿਆਦਾ ਬਿਮਾਰ ਵੀ ਹੋ ਗਈ ਸੀ, ਡਿਪਰੈਸ਼ਨ 'ਚ ਵੀ ਚਲੇ ਗਈ ਸੀ, ਤੇ ਬਹੁਤ ਜ਼ਿਆਦਾ ਬਿਮਾਰ ਹੋ ਗਈ ਸੀ ਇਸ ਬੱਚੇ ਦੀ ਵਜ੍ਹਾ ਨਾਲ ਕਿ ਸਾਡੇ ਬੱਚਾ ਨਹੀਂ ਆ। ਤੇ ਪਰ ਮੈਂ ਗਵਾਹੀ ਇਸ ਤਰ੍ਹਾਂ ਦੇਣਾ ਚਾਹੁੰਦਾ ਕਿ ਵਿਸ਼ਵਾਸ ਜਿਹੜਾ ਹੈ ਨਾ, ਉਹ ਸਭ ਕੁਝ ਕਰਨ ਦੀ ਕੁਦਰਤ ਰੱਖਦਾ ਹੈ। ਇਹ ਖੁਦਾ ਤੇ ਸਾਡਾ ਵਿਸ਼ਵਾਸ ਹੈ। ਇਹ ਗੱਲ ਮੈਂ ਖੁਦਾ ਦੇ ਦਾਸਾਂ ਤੋਂ, ਕਹਿੰਦੇ ਹੁੰਦੇ ਨਾ ਸਿੱਖਿਆ ਜਿਹੜੀ ਆ, ਚੰਗੀ ਸਿੱਖਿਆ ਜਿਹੜੀ, ਉਹ ਜਦੋਂ ਬੰਦੇ ਨੂੰ ਮੁੱਢ ਤੋਂ ਮਿਲ ਜਾਵੇ ਤਾਂ ਬੰਦਾ ਕਦੇ ਡੋਲਦਾ ਨਹੀਂ।
ਮੈਂ ਜਦੋਂ ਇੱਥੋਂ ਗਿਆ ਸੀਗਾ ਦੁਬਈ ਤਾਂ ਮੈਨੂੰ ਖੁਦਾ ਦੇ ਬਾਰੇ ਕੁਛ ਵੀ ਪਤਾ ਨਹੀਂ ਸੀ। ਉੱਥੇ ਖੁਦਾ ਦੇ ਦਾਸਾਂ ਤੋਂ ਬਹੁਤ ਕੁਛ ਸਿੱਖਿਆ ਜਾ ਕੇ। ਖੁਦਾ ਦੇ ਦਾਸਾਂ ਨੇ, ਪਾਸਟਰ ਪ੍ਰਕਾਸ਼ ਜੀ ਹੁੰਦੇ ਸੀ ਉੱਥੇ ਤੇ ਪਾਸਟਰ ਸੋਨੂ ਜੀ ਹੁੰਦੇ ਸੀ, ਉਹਨਾਂ ਨੇ ਇੰਨਾ ਕੁਛ ਸਿਖਾਇਆ ਕਿ ਇੱਕ ਉਹਨਾਂ ਨੇ ਵਿਸ਼ਵਾਸ ਕਰਨਾ ਅਜਿਹਾ ਸਾਡਾ ਵਿਸ਼ਵਾਸ ਬਣਾ ਦਿੱਤਾ ਸੀ ਕਿ ਕਦੇ ਵੀ ਮੇਰੇ ਦਿਲ ਦੇ ਵਿੱਚ ਸ਼ਾਦੀ ਤੋਂ ਇੰਨੇ ਟਾਈਮ ਬਾਅਦ ਵੀ ਕਦੇ ਖੁਦਾ ਦੇ ਲਈ ਮਿਹਣਾ ਨਹੀਂ ਆਇਆ ਸੀ ਕਦੇ ਵੀ। ਵੀ ਲੋਕ ਕਹਿ ਦਿੰਦੇ ਸੀ ਵੀ ਇੰਨਾ ਟਾਈਮ ਹੋ ਗਿਆ, ਬੱਚਾ ਨਹੀਂ ਆ ਤੁਹਾਡਾ, ਸ਼ਾਦੀ ਤੁਸੀਂ ਖੁਦਾ 'ਚ ਆ ਗਏ ਆ ਤਾਂ ਨਹੀਂ ਹੋ ਰਹੀ ਤੁਹਾਡੇ, ਖੁਦਾ ਦੀ ਰਹਿਮਤ ਵੀ ਤੁਹਾਡੇ ਬੱਚਾ ਨਹੀਂ ਹੋਣਾ। ਇਹ ਚੀਜ਼ਾਂ ਮੈਂ ਸੁਣੀਆਂ, ਬਹੁਤ ਲੋਕਾਂ ਤੋਂ ਸੁਣੀਆਂ ਕਿ ਤੁਹਾਨੂੰ ਸਰਾਪ ਆ, ਕੁਛ ਆ, ਇਹ ਆ, ਉਹ ਆ, ਪਰ ਨਹੀਂ, ਖੁਦਾ ਦੇਣ ਦੀ ਕੁਦਰਤ ਰੱਖਦਾ। ਮੈਂ ਕਦੇ ਖੁਦਾ ਨੂੰ ਤਾਨਾ ਨਹੀਂ ਦਿੱਤਾ ਸੀ ਤੇ ਖੁਦਾ ਨੇ ਮੈਨੂੰ ਬਰਕਤ ਵੀ ਦਿੱਤੀ। ਮੇਰਾ ਵਿਸ਼ਵਾਸ ਸੀ ਕਿ ਖੁਦਾ ਦੇਗਾ, ਕਿਉਂਕਿ ਖੁਦਾ ਨੇ ਮੈਨੂੰ ਅਜਿਹੀਆਂ ਬਰਕਤਾਂ ਦਿੱਤੀਆਂ ਸੀ। ਉੱਥੇ ਵੀ ਜਾ ਕੇ ਮੈਂ ਲੇਬਰ ਤੋਂ ਜਾ ਕੇ ਟਾਈਲ ਮੈਸਨ ਦਾ ਕੰਮ ਕੀਤਾ, ਜਿਹੜਾ ਕਿ ਉੱਥੇ ਉਸਤਾਦੀ ਦਾ ਕੰਮ ਮੰਨਿਆ ਜਾਂਦਾ, ਕਿ ਮੈਨੂੰ ਜਿਹੜਾ ਪਤਾ ਵੀ ਨਹੀਂ ਸੀ। ਖੁਦਾ ਨੇ ਫਿਰ ਉੱਥੇ ਹੋਰ ਬਹੁਤ ਬਰਕਤਾਂ ਦਿੱਤੀਆਂ। ਮੈਂ ਮਾਲ ਦੇ ਵਿੱਚ ਵੀ ਕੰਮ ਕੀਤਾ। ਫਿਰ ਉਹ ਬਾਅਦ ਦੇ ਵਿੱਚ ਇੱਥੋਂ ਬਾਅਦ ਸ਼ਾਦੀ ਤੋਂ ਬਾਅਦ ਵੀ ਗਿਆ, ਉੱਥੇ ਵੀ ਆਫਿਸ ਦੇ ਵਿੱਚ ਮੈਂ ਕੰਮ ਕਰਕੇ ਆਇਆ। ਅਜਿਹੀਆਂ ਬਰਕਤਾਂ ਖੁਦਾ ਨੇ ਦਿੱਤੀਆਂ ਤੇ ਫਿਰ ਮੇਰਾ ਇਮਾਨ ਕਿੱਦਾਂ ਡੋਲ ਜਾਂਦਾ ਕਿ ਜਿੱਥੇ ਇੱਕ ਕਮਰਾ ਹੁੰਦਾ ਸੀ, ਅੱਜ ਖੁਦਾ ਨੇ ਇਹ ਵੀ ਘਰ ਬਰਕਤ ਦਿੱਤੀ ਆ, ਕਦੇ ਸੋਚਿਆ ਵੀ ਨਹੀਂ ਸੀ। ਤੇ ਮੇਰਾ ਇਮਾਨ ਹੀ ਇਸ ਤਰ੍ਹਾਂ ਦਾ ਹੋ ਗਿਆ ਸੀ ਕਿ ਖੁਦਾ ਤੇ ਮੇਰਾ ਇਮਾਨ ਕਦੇ ਡੋਲਿਆ ਨਹੀਂ ਸੀ। ਬਾਕੀ ਜਿਹੜੀਆਂ ਕਲੀਸਿਆ ਦੀਆਂ ਦੁਆਵਾਂ ਆ, ਉਹ ਬਹੁਤ ਕੰਮ ਕਰਦੀਆਂ। ਖੁਦਾ ਦੇ ਦਾਸ ਹਮੇਸ਼ਾ ਹੀ ਇਹ ਦੱਸਦੇ ਹੁੰਦੇ ਸੀ ਵੀ ਕਦੇ ਵੀ ਡੋਲਣਾ ਨਹੀਂ, ਹਮੇਸ਼ਾ ਖੁਦਾ ਦੇ ਵਿੱਚ ਵਿਸ਼ਵਾਸ ਵਿੱਚ ਬਣੇ ਰਹਿਣਾ। ਕਿਉਂਕਿ ਖੁਦਾ ਦੇ ਦਾਸਾਂ ਨੇ ਇੱਕ ਗੱਲ ਦੱਸੀ ਸੀ, ਕਹਿੰਦੇ ਵੀ ਜਦੋਂ ਅਸੀਂ ਦੁਨਿਆਵੀ ਪਿਤਾ ਦੇ ਕੋਲੋਂ ਇੱਕ ਚੀਜ਼, ਬੱਚਾ ਕੋਈ ਹੁੰਦਾ ਨਾ, ਜਦੋਂ ਅਸੀਂ ਛੋਟੇ ਸੀਗੇ, ਅੜ ਕੇ ਮੰਗਦੇ ਆ ਨਾ ਵੀ ਮੈਨੂੰ ਆਹ ਚੀਜ਼ ਦੇ, ਲੈ ਕੇ ਦੇ, ਲੈ ਕੇ ਦੇ, ਭਾਵੇਂ ਅੱਕ ਕੇ ਲੈ ਕੇ ਦਵੇ, ਲੈ ਕੇ ਦਿੰਦਾ ਨਾ ਵੀ ਮੇਰਾ ਬੱਚਾ ਚੁੱਪ ਹੋ ਜਾਵੇ, ਇਹਦੀ ਜ਼ਿੱਦ ਕਰਨੋਂ ਹਟ ਜਾਵੇ, ਲੈ ਦਿੰਦਾ ਨਾ। ਤੇ ਸਾਡਾ ਪਰਮੇਸ਼ਰ ਤਾਂ ਬਹੁਤ ਸਾਨੂੰ ਪ੍ਰੇਮ ਕਰਦਾ, ਤੇ ਉਹ ਕਿਉਂ ਨਾ ਦਊਗਾ? ਇਹ ਗੱਲ ਸਾਡੇ ਖੁਦਾ ਦੇ ਦਾਸਾਂ ਨੇ ਸਾਨੂੰ ਸਿਖਾਈ ਸੀ ਵੀ ਤੁਸੀਂ ਮੰਗਣੋਂ ਨਹੀਂ ਹਟਣਾ, ਖੁਦਾ ਦੇਣ ਵਾਲਾ ਹੈ, ਉਹ ਦੇਗਾ, ਹਰ ਚੀਜ਼ ਸਮੇਂ ਦੇ ਨਾਲ ਸਭ ਕੁਝ ਦਿੰਦਾ ਹੈ।
Hallelujah. Hallelujah.
ਤੇ ਮੈਂ ਖੁਦਾ ਦੇ ਕੋਲੋਂ ਮੈਂ ਤਾਂ ਇਹੀ ਮੰਗਦਾ ਸੀ ਵੀ ਖੁਦਾ ਸਾਡੇ ਘਰ ਦੇ ਵਿੱਚ ਵੀ ਬਸ ਲਲਕਾਰੀ ਆ ਜਾਵੇ ਬੱਚੇ ਦੀ, ਭਾਵੇਂ ਬੇਟੀ ਹੋਵੇ, ਪਰ ਖੁਦਾ ਨੇ ਬੇਟੇ ਨਾਲ ਬਲੈਸ ਕੀਤਾ ਹੈ। ਖੁਦਾ ਦਾ ਧੰਨਵਾਦ ਕਰਦਾ।
Hallelujah.
ਖੁਦਾ ਦੀਆਂ ਬਰਕਤਾਂ ਆ ਤੇ ਖੁਦਾ ਨੇ ਅਜਿਹੀਆਂ ਬਰਕਤਾਂ ਦਿੱਤੀਆਂ ਆ ਕਿ ਮੈਂ ਬਿਆਨ ਨਹੀਂ ਕਰ ਸਕਦਾ। ਹੁਣ ਪਿਛਲੇ ਸਾਲ ਦੇ ਸਮੇਂ ਦੇ ਵਿੱਚ ਇਹ ਤਾਂ ਬਰਕਤਾਂ ਦਿੱਤੀਆਂ ਦਿੱਤੀਆਂ, ਇਹ ਬਰਕਤ ਮਿਲੀ ਮੈਨੂੰ ਜਦੋਂ ਖੁਦਾ ਦੇ ਦਾਸਾਂ ਨੇ ਇੱਥੇ ਪਿਛਲੇ ਸਾਲ ਮੀਟਿੰਗ ਸੀਗੀ ਪੰਦਰਾਂ ਜਨਵਰੀ ਨੂੰ, ਉਦੋਂ ਖੁਦਾ ਦੇ ਦਾਸ ਆਏ ਸੀਗੇ ਸਾਰੇ, ਖੁਦਾ ਦੇ ਦਾਸ ਇੱਥੇ ਮੌਜੂਦ ਆ ਸਾਰੇ। ਜਦੋਂ ਸਾਰਿਆਂ ਨੇ ਸਾਡੇ ਲਈ ਦੁਆਵਾਂ ਕੀਤੀਆਂ, ਕਲੀਸਿਆ ਨੇ ਮਿਲ ਕੇ ਦੁਆਵਾਂ ਕੀਤੀਆਂ, ਤੇ ਉਸ ਤੋਂ ਇੱਕ, ਇੱਕ ਮਹੀਨੇ ਬਾਅਦ ਹੀ ਸਾਨੂੰ ਪਤਾ ਲੱਗ ਗਿਆ ਸੀ ਖੁਦਾ ਨੇ ਸਾਨੂੰ ਬਲੈਸ ਕਰ ਦਿੱਤਾ। ਧੰਨਵਾਦ।
Hallelujah.
ਤੇ ਇੱਕ ਇਹ ਬਰਕਤ ਆ ਜਿਹਦਾ ਇਹ ਅਮੁੱਲ ਹੀ ਆ ਵੀ ਇਹ ਤਾਂ ਵੀ ਖੁਦਾ ਤੋਂ ਹੀ ਆ, ਹੋਰ ਕੋਈ ਨਹੀਂ ਦੇ ਸਕਦਾ। ਤੇ ਇੱਕ ਦੁਨਿਆਵੀ ਬਰਕਤ ਵੀ ਖੁਦਾ ਨੇ ਸਾਨੂੰ ਹੋਰ ਦਿੱਤੀ ਕਿ ਖੁਦਾ ਨੇ ਸਾਨੂੰ ਨੌ ਮਰਲੇ ਥਾਂ ਤੇ ਵੀ ਬਰਕਤ ਦਿੱਤੀ ਕਿ ਪਿਛਲੇ ਸਾਲ ਦੇ ਵਿੱਚ ਉਹ ਰਜਿਸਟਰੀ ਕਰਾਈ ਆ। ਖੁਦਾ ਦਾ ਧੰਨਵਾਦ ਹੈ।
ਹਾਲੇਲੂਇਆ।
ਹਾਲੇਲੂਇਆ। ਔਰ ਖੁਦਾ ਨੇ ਅੱਜ ਇੱਕ ਹੋਰ ਅੱਜ ਦੀ।
ਤੇ ਇਹ ਗਵਾਹੀ ਬਹੁਤ ਵੱਡੀ ਹੈ, ਤੁਸੀਂ ਦੇਖ ਸਕਦੇ ਹੋ। ਜਦੋਂ ਸਿਸਟਰ ਇੱਥੇ ਆਏ, ਜਦੋਂ ਇੱਥੇ ਪਹਿਲੀ ਮੀਟਿੰਗ ਹੋਈ ਸੀ, ਖੁਦਾ ਦੇ ਦਾਸ ਆਏ ਸੀ ਪਿਛਲੇ ਸਾਲ ਜਨਵਰੀ 'ਚ, ਜਿਵੇਂ ਕਮਲ ਬ੍ਰਦਰ ਨੇ ਦੱਸਿਆ, ਤੇ ਸਿਸਟਰ ਉਹਦਾ ਹੀ ਰੋ ਰਹੇ, ਏਦਾਂ ਹੀ ਰੋ ਰਹੇ ਸੀਗੇ ਉਦੋਂ ਵੀ, ਲੇਕਿਨ ਉਹ ਹੰਝੂ ਹੋ ਸਕਦਾ ਇਹਨਾਂ ਦੇ ਅੱਖੋਂ ਬਾਹਰ ਨਾ ਆਏ ਹੋ, ਲੇਕਿਨ ਦਿਲ ਦਿਲ ਵਿੱਚ ਰੋ ਰਹੇ ਹੋਣੇ, ਕਿਉਂਕਿ ਜੇ ਬਾਹਰ ਹੰਝੂ ਆਉਂਗੇ ਤਾਂ ਸ਼ਾਇਦ ਲੋਕੀ ਸੋਚੂਗੇ ਕੋਈ ਗੱਲਾਂ ਕਰੂੰਗਾ। ਤੇ ਜਿਵੇਂ ਬ੍ਰਦਰ ਜੀ ਨੇ ਦੱਸਿਆ ਕਿ ਬਹੁਤ ਕੁਝ ਸੁਣਨਾ ਪੈਂਦਾ, ਜਿਵੇਂ ਅਬਰਾਹਮ ਨੇ ਸੁਣਿਆ, ਸਾਰਾ ਨੇ ਸੁਣਿਆ, ਉਵੇਂ ਚਾਰ ਸਾਲ ਇਹ ਮੇਰੇ ਭਰਾ ਤੇ ਮੇਰੀ ਭੈਣ ਨੇ ਵੀ ਸੁਣਿਆ। ਤੇ ਜਦੋਂ ਖੁਦਾ ਦੇ ਦਾਸਾਂ ਨੇ ਜਨਵਰੀ ਚ ਇੱਥੇ ਇਹਨਾਂ ਦੇ ਉੱਤੇ ਦੁਆ ਕੀਤੀ, ਤੇ ਜਿਵੇਂ ਕਿ ਬ੍ਰਦਰ ਜੀ ਨੇ ਦੱਸਿਆ, ਮਹੀਨੇ ਬਾਅਦ ਹੀ ਖੁਦਾ ਨੇ ਬਲੈਸ ਕਰਤਾ। ਹਾਲੇਲੂਇਆ। ਤੇ ਇਹਨਾਂ ਨੇ ਵਿਸ਼ਵਾਸ ਨਹੀਂ ਛੱਡਿਆ, ਤੇ ਮੇਰੀ ਭੈਣ ਅੱਜ ਖੁਸ਼ੀ ਦੇ ਆਂਸੂਆਂ ਨਾਲ ਪਰਮੇਸ਼ਵਰ ਦੀ ਹਜ਼ੂਰੀ 'ਚ ਹੈ। ਜ਼ੋਰਦਾਰ ਤਾਲੀਆਂ ਪਰਮੇਸ਼ਵਰ ਦੇ ਨਾਮ ਤੇ। ਤੇ ਆਪਣੇ ਵਿਸ਼ਵਾਸ ਨੂੰ ਕਾਇਮ ਰੱਖੋ, ਵਿਸ਼ਵਾਸ 'ਚ ਬਣੇ ਰਹੋ। ਜਦ ਅਬਰਾਹਮ ਨੂੰ ਨਿੰਨਿਆਨਵੇਂ, ਨਿੰਨਿਆਨਵੇਂ ਸਾਲ ਤੋਂ ਔਲਾਦ ਮਿਲ ਸਕਦੀ ਹੈ, ਤੇ ਜਿਹੜੀ ਵੀ ਅੱਜ ਭੈਣ ਆਈ ਹੈ।
ਹਰ ਮਹੀਨੇ ਟੈਸਟ ਕਰਦੀ ਸੀਗੀ ਤੇ ਮੈਂ ਕੁਛ ਨਹੀਂ ਜਾ ਕੇ ਇਹਨਾਂ ਨੂੰ ਦੱਸਦੀ ਹੁੰਦੀ ਸੀ, ਪਰ ਇਹ ਮੇਰਾ ਮੂੰਹ ਦੇਖ ਕੇ, ਫੇਸ ਦੇਖ ਕੇ ਨਾ ਪਤਾ ਲੱਗ ਜਾਂਦਾ ਸੀਗਾ ਵੀ ਨਹੀਂ ਗਾ ਆਇਆ ਹੈਗਾ, ਬੱਚੇ ਦੀ ਆਸ਼ੀਸ਼ ਨਹੀਂ ਮਿਲੀ ਹੈਗੀ। ਤੇ ਮੈਨੂੰ ਬਹੁਤ ਸਾਰੇ ਲੋਕਾਂ ਨੇ ਕਿਹਾ ਤੁਸੀਂ ਐਗ ਰਖਾ ਲਓ, ਤੁਸੀਂ ਆਈ ਵੀ ਐਫ ਕਰਾ ਲਓ, ਪਰ ਜਦੋਂ ਬੱਚੇ ਦੀ ਆਸ਼ੀਸ਼ ਪ੍ਰਭੂ ਦਿੰਦਾ ਆ, ਇਹਨਾਂ ਗੱਲਾਂ ਦੇ ਕਰਕੇ ਮੈਂ ਡਿਪਰੈਸ਼ਨ 'ਚ ਚਲ ਗਈ। ਮੈਂ ਕਿਸੇ ਨੂੰ ਪਛਾਣਦੀ ਨਹੀਂ ਹੁੰਦੀ ਸੀਗੀ। ਦੋ ਡੇਢ ਮਹੀਨੇ ਮੈਂ ਨੀਂਦ ਦੀਆਂ ਗੋਲੀਆਂ ਖਾਂਦੀ ਹੁੰਦੀ ਸੀਗੀ। ਸਵੇਰ ਨੂੰ ਨੀਂਦ ਦੀ ਗੋਲੀ ਖਾਣੀ, ਸ਼ਾਮਾਂ ਨੂੰ ਜਾਗ ਆਉਣੀ, ਫੇਰ ਨੀਂਦ ਦੀ ਗੋਲੀ ਖਾ ਲੈਣੀ। ਇੱਥੇ ਤੱਕ ਕਿ ਮੈਂ ਇਹਨਾਂ ਨੂੰ ਦੋ ਤਿੰਨ ਮਹੀਨੇ ਤੱਕ ਕੰਮ ਤੇ ਜਾਣ ਦਾ ਵੀ ਨਹੀਂ ਕਹਿੰਦੀ, ਮੰਮੀ ਵੀ ਨਹੀਂ ਕਹਿੰਦੀ ਹੁੰਦੀ ਸੀਗੀ। ਮੈਂ ਇਹਨੂੰ ਦੂਰ ਨਹੀਂ ਕਰਦੀ ਹੁੰਦੀ ਸੀ ਕਿਉਂਕਿ ਮੈਨੂੰ ਸੀਗਾ ਵੀ ਮੈਂ ਭੁੱਲ ਨਾ ਜਾਵਾਂ ਇਹਨੂੰ ਵੀ। ਜਦੋਂ ਮੇਰੇ ਡੈਡੀ ਹੁਣੀ ਆਏ ਨਾ, ਮੈਨੂੰ ਉਹਨਾਂ ਦੀ ਪਹਿਚਾਣ ਵੀ ਨਹੀਂ ਸੀਗੀ, ਇੱਥੇ ਦੇਖਣ ਆਏ ਸੀ ਜਦੋਂ। ਮੇਰੇ ਲਈ ਉਹ ਦਿਨ ਬੜੇ ਬੁਰੇ ਆ। ਮੈਂ ਜਦੋਂ ਵੀ ਉਹ ਸੋਚਦੀ ਆ ਨਾ, ਜਦੋਂ ਮੈਨੂੰ ਭੈਣਾਂ ਆ ਕੇ ਕਹਿੰਦੀਆਂ ਹੁੰਦੀਆਂ ਸੀਗੀਆਂ ਵੀ ਇੰਨਾ ਦੇਰ ਹੋ ਗਈ ਆ, ਘਰ ਵਾਲਾ ਤੇਰਾ ਇੱਥੇ ਤੇਰੇ ਕੋਲ ਆ ਤੇ ਤੇਰੇ ਤੋਂ ਬੱਚੇ ਕਿਉਂ ਨਹੀਂ ਗਏ ਹੁੰਦੇ ਹੈਗੇ, ਤੁਸੀਂ ਇਲਾਜ ਨਹੀਂ ਕਰਾਉਂਦੇ ਹੈਗੇ, ਐਗ ਰਖਾ ਲਓ, ਆਈ ਵੀ ਐਫ ਕਰਾ ਲਓ। ਜਦੋਂ ਅਸੀਂ ਮੈਂ ਪਿਛਲੇ ਸਾਲ ਪ੍ਰਭੂ ਦੇ ਦਾਸ ਆਏ, ਜਨਵਰੀ ਪੰਦਰਾਂ ਜਨਵਰੀ ਆਏ ਪ੍ਰਭੂ ਦੇ ਦਾਸ ਸਾਡੇ ਘਰ ਇਸ ਜਗ੍ਹਾ ਦੇ ਵਿੱਚ, ਅਸੀਂ ਉਸ, ਉਸ ਦਿਨ ਵੀ ਟੈਸਟ ਕੀਤਾ ਸੀਗਾ, ਪਰ ਉਹ ਟੈਸਟ ਦੇ ਵਿੱਚ ਕੁਛ ਨਹੀਂ ਆਇਆ।
ਤੇ ਪਾਸਟਰ ਜੀ ਹੁਣਾਂ ਨੂੰ ਅਸੀਂ ਪ੍ਰਾਰਥਨਾ ਕਰਨ ਦੇ ਲਈ ਕਿਹਾ ਸੀਗਾ ਕਿ ਅੱਜ ਦੇ ਦਿਨ ਅਸੀਂ ਟੈਸਟ ਕੀਤਾ ਸੀ, ਪਰ ਉਹ ਆਸ਼ੀਸ਼ ਨਹੀਂ ਗੀ ਹਲੇ ਸਾਡੇ ਕੋਲ। ਤੇ ਪ੍ਰਭੂ ਦੇ ਦਾਸਾਂ ਨੇ ਜਾਣ ਤੋਂ ਪਹਿਲਾਂ ਪ੍ਰੇਅਰ ਕੀਤੀ ਤੇ ਸਾਨੂੰ ਵਿਸ਼ਵਾਸ ਦੇ ਵਿੱਚ ਇਹ ਕਿਹਾ ਕਿ ਅਗਲਾ ਮਹੀਨਾ ਤੁਹਾਡੇ ਲਈ ਆਸ਼ੀਸ਼ ਦਾ ਹੋਊਗਾ, ਆਉਣ ਵਾਲੇ ਮਹੀਨੇ ਤੁਹਾਡੇ ਲਈ ਬਰਕਤ ਦੇ ਕਾਰਨ ਬਣਨਗੇ। ਤੇ ਸਾਡਾ ਵਿਸ਼ਵਾਸ ਸੀਗਾ, ਪਰ ਮੈਂ ਡਰਦੀ ਸੀਗੀ ਕਿ ਮੈਂ ਟੈਸਟ ਕਰੂੰਗੀ ਤੇ ਪਤਾ ਨਹੀਂ ਕੀ ਹੋਣਾ ਆ, ਮੈਂ ਫੇਰ ਮੂੰਹ ਲਮਕਾ ਕੇ ਮੋਹਰੇ ਜਾਊਂਗੀ ਇਹਨਾਂ ਦੇ।
ਹਾਲੇਲੂਇਆ।
ਉਹ ਫੀਲਿੰਗ ਮੇਰੇ ਲਈ ਬਹੁਤ ਬੁਰੀ ਸੀਗੀ।
Praise God. Hallelujah.
Hallelujah.
ਮੈਂ ਪ੍ਰਭੂ ਦਾ ਧੰਨਵਾਦ ਕਰਦੀ ਹਾਂ ਕਿ ਮੇਰਾ ਉੱਚਾ ਨਾ ਮੇਰਾ ਸਿਰ ਉੱਚਾ ਕੀਤਾ ਆਪਣੇ ਨਾਮ ਦੇ ਵਿੱਚ।
Praise God. Hallelujah. ਪ੍ਰਭੂ ਦੇ ਨਾਮ ਨੂੰ ਤਾਲੀਆਂ, ਪ੍ਰਭੂ ਦੇ ਨਾਮ ਨੂੰ ਜਲਾਲ, ਪ੍ਰਭੂ ਦੇ ਨਾਮ ਨੂੰ।
ਹਾਲੇਲੂਇਆ, hallelujah.
Hallelujah, Hallelujah. ਜ਼ਬੂਰ ਪਚੱਤਰ ਦੇ ਵਿੱਚ ਲਿਖਿਆ ਹੈ, ਉੱਚਾ ਹੋਣਾ ਨਾ ਲਹਿੰਦਿਓਂ ਨਾ ਚੜ੍ਹਦਿਓਂ। ਕਿਹਦੇ ਵੱਲੋਂ ਹੈ? ਪਰਮੇਸ਼ਰ ਵੱਲੋਂ ਹੈ। ਤੇ ਜਦੋਂ ਤੁਸੀਂ ਵਿਸ਼ਵਾਸ ਦੇ ਨਾਲ, ਈਮਾਨ ਦੇ ਨਾਲ ਪਰਮੇਸ਼ਰ ਦੇ ਘਰ ਵਿੱਚ, ਪਰਮੇਸ਼ਰ ਦੀ ਹਜ਼ੂਰੀ ਵਿੱਚੋਂ ਕੁਝ ਮੰਗਦੇ ਹੋ ਤੇ ਉਹਨੂੰ ਰਿਸੀਵ ਕਰਦੇ ਹੋ, ਤੇ ਖੁਦਾ ਤੁਹਾਡੀਆਂ ਝੋਲੀਆਂ ਨੂੰ ਭਰ ਦਿੰਦਾ। ਬੋਲੋ ਹਾਲੇਲੂਇਆ।